ਤੇ ਖਬਰ ਅਮਰੀਕਾ ਤੋਂ ਹੈ, ਜਿੱਥੇ ਗੈਂਗਸਟਰ lawrance bishnoi ਦੇ ਕਰੀਬੀ ਸਾਥੀ ਤੇ ਅਟੈਕ ਕੀਤਾ ਗਿਆ ਹੈ। ਗੈਂਗਸਟਰ harry boxer, ਉਸ ਤੇ ਅਟੈਕ ਹੋਇਆ ਔਰ ਅਟੈਕ ਦੀ ਜ਼ਿੰਮੇਵਾਰੀ Rohit godara ਗੈਂਗ ਨੇ ਲਈ ਹੈ। ਸੋਸ਼ਲ ਮੀਡੀਆ ਤੇ ਬਕਾਇਦਾ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ Rohit godara ਗੈਂਗ ਵੱਲੋਂ harry boxer ਤੇ ਹਮਲਾ ਕਰਨ ਦਾ ਜ਼ਿਕਰ ਕੀਤਾ ਗਿਆ ਹੈ ਔਰ harry boxer ਦੇ ਸਾਥੀ ਦੀ ਮੌਤ ਦਾ ਵੀ ਦਾਅਵਾ ਕੀਤਾ ਗਿਆ ਹੈ। ਇੱਕ ਪੋਸਟ ਸਾਂਝੀ ਕੀਤੀ ਗਈ ਹੈ Rohit godara ਗੈਂਗ ਵੱਲੋਂ ਔਰ harry boxer ਦਾ ਜ਼ਿਕਰ ਕੀਤਾ ਹੈ Rohit godara ਗੈਂਗ ਨੇ ਉਸ ਪੋਸਟ ਦੇ ਵਿੱਚ ਔਰ ਨਾਲ ਦੀ ਨਾਲ harry boxer ਦੇ ਇੱਕ ਸਾਥੀ ਦੀ ਮੌਤ ਦਾ ਦਾਅਵਾ ਕੀਤਾ ਹੈ। ਹਾਲਾਂਕਿ ਐਸੀਆਂ ਪੋਸਟਾਂ ਦੀ ਪੁਸ਼ਟੀ ਕਰਨੀ ਔਖੀ ਹੁੰਦੀ ਹੈ, ਕਿਉਂਕਿ ਇਹਨਾਂ ਦੇ ਸਕਰੀਨਸ਼ਾਟ ਵਾਇਰਲ ਕਰਕੇ ਬਾਅਦ ਦੇ ਵਿੱਚ ਇਹਨਾਂ ਦੇ ਲਿੰਕ ਡਿਲੀਟ ਕਰ ਦਿੱਤੇ ਜਾਂਦੇ ਹੈ, ਪਰ ਕਾਫੀ ਹੱਦ ਤੱਕ ਇਹ ਪੋਸਟਾਂ ਸਹੀ ਵੀ ਸਾਬਿਤ ਹੁੰਦੀਆਂ, ਕਿਉਂਕਿ ਘਟਨਾ ਤੇ ਹੋਈ ਹੁੰਦੀ ਹੈ ਔਰ ਉਹ ਪੁਲਿਸ ਰਿਕਾਰਡ ਦੇ ਵਿੱਚ ਵੀ ਆ ਜਾਂਦੀ ਹੈ ਔਰ ਉਸ ਘਟਨਾ ਦਾ ਜ਼ਿਕਰ ਕਰਦੇ ਹੋਏ ਇੱਕ ਦੂਜੇ ਗੈਂਗ ਤੇ ਇਸ ਤਰੀਕੇ ਨਾਲ ਹਮਲੇ ਵੀ ਹੁੰਦੇ ਨੇ ਔਰ ਉਸ ਦੀਆਂ ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਨੇ ਔਰ ਇੱਕ ਦੂਜੇ ਨੂੰ ਮਾਰਨ ਦੇ ਦਾਅਵੇ ਵੀ ਕੀਤੇ ਜਾਂਦੇ ਨੇ। ਸੋ ਅਮਰੀਕਾ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਹੈ, ਜਿੱਥੇ lawrance bishnoi ਦੇ ਕਰੀਬੀ ਤੇ ਅਟੈਕ ਹੋਇਆ ਔਰ ਉਸ ਦੇ ਕਰੀਬੀ ਦਾ ਇੱਕ ਸਾਥੀ ਮਾਰੇ ਜਾਣ ਦਾ ਦਾਅਵਾ ਕੀਤਾ ਗਿਆ ਹੈ। harry boxer ਦਾ ਜ਼ਿਕਰ ਕੀਤਾ ਗਿਆ ਹੈ। harry boxer Lawrence gang ਦਾ ਕਰੀਬੀ ਹੈ lawrance bishnoi ਦਾ ਔਰ Rohit godara ਗੈਂਗ ਦੇ ਨਾਲ, ਕਿਉਂਕਿ ਉਹਨਾਂ ਦਾ ਐਂਟੀ ਗੈਂਗ ਹੈ, ਐਂਟੀ ਧੜਾ ਹੈ ਔਰ ਇਸ ਕਰਕੇ ਇਸ ਦੀ ਜ਼ਿੰਮੇਵਾਰੀ Rohit godara ਗੈਂਗ ਵੱਲੋਂ ਲਈ ਗਈ ਹੈ। ਬਕਾਇਦਾ ਇੱਕ ਪੋਸਟ ਪਾਈ ਗਈ ਹੈ ਔਰ ਉਸ ਪੋਸਟ ਦੇ ਵਿੱਚ Rohit godara ਗੈਂਗ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਜਿਹੜਾ ਉਸ ਤੇ ਅਟੈਕ ਹੋਇਆ ਉਸ ਦੀ ਜ਼ਿੰਮੇਵਾਰੀ ਉਹ ਲੈਂਦੇ ਨੇ। harry boxer ਜਿਹੜਾ ਕਾਫੀ ਕਰੀਬੀ ਦੱਸਿਆ ਗਿਆ ਹੈ lawrance bishnoi ਦਾ, ਉਸ ਤੇ ਅਟੈਕ ਹੋਇਆ ਅਮਰੀਕਾ ਦੇ ਵਿੱਚ, ਕਿਉਂਕਿ ਹੁਣ ਇਹ ਸਾਰੇ ਜਿਹੜੇ ਗੈਂਗਸਟਰ ਨੇ ਇਹ ਬਾਹਰੋਂ ਆਪਰੇਟ ਕਰਦੇ ਨੇ ਔਰ ਇੱਕ ਲੰਬੀ ਚੌੜੀ ਪੋਸਟ ਜਿਹੜੀ ਹੈ ਉਹ Rohit godara ਦੇ ਨਾਮ ਤੋਂ, ਉਸ ਦੇ ਅਕਾਊਂਟ ਤੋਂ ਵਾਇਰਲ ਕੀਤੀ ਗਈ ਹੈ। ਆਨੰਦ ਤਿਵਾਰੀ ਸਾਡੇ ਸਹਿਯੋਗੀ ਜੁੜੇ ਨੇ। ਆਨੰਦ, ਪੂਰਾ ਮਾਮਲਾ ਸਮਝਣਾ ਚਾਹਾਂਗੇ, ਕੀ ਕੁਝ ਹੋਇਆ?
देखिए, Rohit godara ने एक सोशल मीडिया पोस्ट में ये दावा किया है कि उसने अमेरिका के कैलिफोर्निया में जो harry boxer है उसके ऊपर हमला कराया, उसे गोली लगी है, एक अन्य जो उसका साथी था उसकी मौत हो गई है और उसमें lawrance bishnoi को एक तरीके से चुनौती दी गई है। सुरक्षा एजेंसियां इस बात की तस्दीक करने में जुटी हुई हैं। हालांकि जो यूएस की मीडिया रिपोर्ट है उसके मुताबिक एक घटना 2 दिन पहले हुई है, हालांकि उसमें किन लोगों को गोली लगी ये साफ नहीं है, लेकिन Rohit godara ने बड़ा दावा किया है कि उसने harry boxer के ऊपर हमला कराया है। harry boxer वही गैंगस्टर है जो लगातार कनाडा में जो लगातार फायरिंग हो रही थी उसकी जिम्मेदारी वो ले रहा था lawrance bishnoi गैंग की तरफ से, और lawrance bishnoi गैंग का काफी करीबी बताया जाता है harry boxer. तो ये अपने आप में गैंगवार से जुड़ी काफी बड़ी खबर जो है ये मानी जा रही है।
ਔਰ ਇਸ ਦੇ ਵਿੱਚ ਕੋਈ ਜ਼ਖਮੀ ਹੋਇਆ, ਇੱਕ ਦੀ ਮੌਤ ਦਾ ਦਾਅਵਾ ਕੀਤਾ ਗਿਆ?
आनंद, मेरी आवाज मिल पा रही है?
जी।
इसमें कोई जख्मी हुआ है? एक की मौत का दावा किया गया और वो लिखा गया पोस्ट में कि वो भाग गया harry boxer वहां पे।
देखिए, बिल्कुल इसमें यह दावा किया गया कि harry boxer को गोली लगी है और एक शख्स की इसमें दर्दनाक मौत हो गई है। हालांकि जिसकी मौत हुई है उसके नाम का जिक्र जो है वो इस पोस्ट में नहीं किया गया है। तो ऐसे में इसके क्या मायने हैं, ये सुरक्षा एजेंसियां इस बात की लगातार तस्दीक करने में जुटी हुई हैं।
तो ये सीधा सीधा lawrance bishnoi को चैलेंज किया गया है, ये कह सकते हैं?
जी बिल्कुल, देखिए lawrance bishnoi को चैलेंज किया गया है क्योंकि उसका काफी खास गैंगस्टर है harry boxer, और लगातार अभी हाल में जितनी भी घटनाएं हुई हैं उसकी जिम्मेदारी भी harry boxer ने ही ली थी। lawrance bishnoi गैंग की तरफ से जो फायरिंग वो विदेशी धरती पे करवा रहा है या भारत में जो ताबड़तोड़।
ਠੀਕ ਹੈ ਆਨੰਦ, ਸ਼ੁਕਰੀਆ ਇਸ ਜਾਣਕਾਰੀ ਦੇ ਲਈ। ਤਾਂ ਅਮਰੀਕਾ ਦੇ ਵਿੱਚ ਜਿਹੜਾ ਹੈ ਇਹ ਘਟਨਾ ਵਾਪਰੀ ਹੈ ਔਰ ਜਿਸ ਪੋਸਟ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਸ ਪੋਸਟ ਦੇ ਵਿੱਚ ਇਸ ਘਟਨਾ ਦਾ, ਇਸ ਗੋਲੀਬਾਰੀ ਦਾ ਜ਼ਿਕਰ ਕੀਤਾ ਗਿਆ ਹੈ। ਪੋਸਟ ਜਿਹੜੀ ਹੈ ਉਹ Rohit godara ਦੇ ਨਾਮ ਤੋਂ ਪਈ ਹੈ ਔਰ ਉਸ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਅੱਜ ਅਮਰੀਕਾ ਦੇ ਵਿੱਚ ਇਹ ਜੋ ਗੋਲੀਬਾਰੀ ਹੋਈ ਹੈ, ਉਹ ਅਸੀਂ ਕਰਵਾਈ ਹੈ। ਉਸ ਦੇ ਨਾਲ ਵਾਲੇ ਸਾਥੀ ਦੀ ਮੌਕੇ ਤੇ ਮੌਤ ਹੋ ਗਈ, ਇੱਕ ਨੂੰ ਗੋਲੀ ਲੱਗੀ ਹੈ ਜੋ ਹਸਪਤਾਲ 'ਚ ਦਾਖਲ ਹੈ ਤੇ ਇਹ harry boxer ਕਾਰ ਦੀ ਸੀਟ ਦੇ ਹੇਠਾਂ ਲੁਕ ਗਿਆ, ਆਪਣੇ ਸਾਥੀ ਨੂੰ ਬੇਹੋਸ਼ੀ ਦੀ ਹਾਲਤ 'ਚ ਛੱਡ ਕੇ ਉੱਥੋਂ ਭੱਜ ਗਿਆ। ਇਹ ਧਰਤੀ ਦੇ ਕਿਸੇ ਵੀ ਕੋਨੇ 'ਚ ਛਿਪ ਜਾਵੇ, ਇਸ ਨੂੰ ਨਹੀਂ ਛੱਡਾਂਗੇ। ਜਿਸ lawrance bishnoi ਨੂੰ ਇਹ ਆਪਣਾ ਬਾਪ ਮੰਨ ਕੇ ਸਾਡੇ ਖਿਲਾਫ ਜੋ ਅਪਸ਼ਬਦ ਬੋਲ ਰਿਹਾ ਸੀ, ਇਸ ਦੀ ਕੋਈ ਔਕਾਤ ਨਹੀਂ ਸਾਡੇ ਸਾਹਮਣੇ। ਜਿਸ ਨੂੰ ਇਹ ਕੁਝ ਲੋਕ ਆਈਡਲ ਸਮਝਦੇ ਨੇ, ਉਹ ਇਸ ਧਰਤੀ ਦਾ ਸਭ ਤੋਂ ਵੱਡਾ ਗੱਦਾਰ ਹੈ। ਵਕਤ ਲੱਗ ਸਕਦਾ ਹੈ, ਮਾਫੀ ਕਿਸੇ ਨੂੰ ਨਹੀਂ ਮਿਲੇਗੀ। ਇਸ ਚੋਰ ਗੈਂਗ ਨੂੰ ਮਿੱਟੀ 'ਚ ਮਿਲਾ ਦੇਵਾਂਗੇ। lawrance bishnoi ਦੇ ਚੱਕਰ 'ਚ ਆ ਕੇ ਜੇਕਰ ਕਿਸੇ ਨੇ ਸਾਡੇ ਖਿਲਾਫ ਆਵਾਜ਼ ਚੱਕਣਾ ਤਾਂ ਦੂਰ ਦੀ ਗੱਲ ਹੈ, ਸੋਚਿਆ ਵੀ ਤਾਂ ਐਸਾ ਹਾਲ ਕਰਾਂਗੇ ਕਿ ਉਸ ਦੀਆਂ 7 ਪੀੜ੍ਹੀਆਂ ਯਾਦ ਰੱਖਣਗੀਆਂ। ਸਮੇਂ ਰਹਿੰਦੇ ਸੁਧਰ ਜਾਓ, ਵਰਨਾ ਧਰਤੀ ਦੇ ਕਿਸੇ ਕੋਨੇ 'ਚ ਲੁਕ ਜਾਓ, ਤੁਹਾਡੀ ਅਰਥੀ ਤੁਹਾਡੀ ਚੌਖਟ ਤੇ ਤਿਆਰ ਮਿਲੇਗੀ। ਇਹ ਪੋਸਟ ਪਾਈ ਗਈ ਹੈ Rohit godara ਦੇ ਨਾਮ ਤੇ, Rohit godara ਦੇ ਅਕਾਊਂਟ ਤੋਂ। ਹਾਲਾਂਕਿ ਜਿਵੇਂ ਅਸੀਂ ਪਹਿਲਾਂ ਕਹਿ ਰਹੇ ਸੀ ਕਿ ਐਸੀਆਂ ਪੋਸਟਾਂ ਦੀ ਪੁਸ਼ਟੀ ਕਰਨੀ ਔਖੀ ਹੁੰਦੀ ਹੈ ਔਰ ਬਾਅਦ ਦੇ ਵਿੱਚ ਕਿਉਂਕਿ ਇਹਨਾਂ ਦੇ ਲਿੰਕ ਨਹੀਂ ਮਿਲਦੇ, ਪੋਸਟਾਂ ਦੇ ਲਿੰਕ ਡਿਲੀਟ ਕਰ ਦਿੱਤੇ ਜਾਂਦੇ ਆ, ਪਰ ਇਸ ਦੇ ਸਕਰੀਨਸ਼ਾਟ ਸਾਹਮਣੇ ਆ ਜਾਂਦੇ ਆ ਔਰ ਕਿਉਂਕਿ ਜਦੋਂ ਘਟਨਾ ਹੋਈ ਹੁੰਦੀ ਹੈ ਤਾਂ ਉਸ ਦੇ ਨਾਲ ਜਾ ਕੇ ਇਹਨਾਂ ਪੋਸਟਾਂ ਦੇ ਲਿੰਕ ਮਿਲ ਜਾਂਦੇ ਨੇ। ਸੋ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅੱਗੇ ਪੁਲਿਸ ਕਿਸ ਤਰੀਕੇ ਨਾਲ ਜਾਂਚ ਕਰੇਗੀ, ਇਹ ਜਾਂਚ ਦਾ ਵਿਸ਼ਾ ਹੈ, ਪਰ ਇਹ ਜ਼ਰੂਰ ਇਸ ਚੀਜ਼ ਤੋਂ ਸਪਸ਼ਟ ਤੌਰ ਤੇ ਸਾਹਮਣੇ ਆ ਗਿਆ ਕਿ ਦੋਨੇ ਗੈਂਗ ਜਿਹੜੇ ਨੇ ਉਹ ਆਪਸ ਦੇ ਵਿੱਚ ਇੱਕ ਦੂਜੇ ਦੇ ਕੱਟੜ ਦੁਸ਼ਮਣ ਨੇ ਔਰ ਗਾਹੇ ਬਗਾਹੇ ਜਦੋਂ ਮੌਕਾ ਮਿਲਦਾ ਇੱਕ ਦੂਜੇ ਤੇ ਇਸ ਤਰੀਕੇ ਦੇ ਹਮਲੇ ਕਰਵਾਉਂਦੇ ਰਹਿੰਦੇ।